गाड़ी चलाओ यूं ही आप मानते हो कि ये कम से कम 2 घंटे पुराना है चलो सीधा हम यूं बना लें मानते हो ना 2 घंटे पुराना है ना ये बनाया हुआ मैं कुलचा खाने आया आपके पास वो ब्रेड पर है धूप में उस पे ऊपर कोई कपड़ा नहीं है गाड़ियां चल रही है दूर उड़ रही है और ये मिर्च का देख लो ये है मिर्च ये हरी मिर्ची है ना दी ये जाने तुम्हारे अंदर شیشا نہیں ہے کلچا کھانا میں نے آپ کو پیسے دینے ہے دینے ہے نا تب اگر سامان ہی صحیح نہیں ہے کھانے والا تو گند کیوں کھلاتے ہو لوگوں کو آج تک کھلا رہے تھے تو یہ صاف ستھرا یہ 2 2 ਤੋਂ 2 2 3 ਘੰਟੇ ਹੋ ਗਏ ਆ ਚੀਜ਼ ਛਿਲ ਕੇ ਚੀਰ ਕੇ ਰੱਖੀ ਨੇ ਮਿਰਚਾਂ ਵੀ ਸੁੱਕੀਆਂ ਆ ਸਾਡੇ ਵਾਲੇ ਪਤਾ ਨਹੀਂ ਕਿ ਆ ਸੋਚ ਕੇ ਖਾਂਦੇ ਆ ਆ ਮਿਰਚਾਂ ਦੇ ਹਾਲ ਦੇਖ ਲੋ ਆ ਮਿਰਚਾਂ ਠੀਕ ਐ ਉਹ ਤੋਂ ਬਾਅਦ ਆ ਦੇਖ ਲੋ ਇੱਕ ਟੋਟਾ 2 2 ਤੋਂ 3 ਘੰਟੇ ਹੋ ਗਏ ਆ ਮਾਲ ਬਣ ਕੇ ਪੈ ਰਿਹਾ ਤੇ ਇਹ ਦੀ ਬੂਜੀ ਦੀ ਇਹਦੀ ਜੁਬਾਨ ਐ ਮੈਨੂੰ ਨਹੀਂ ਪਤਾ ਕਿ ਆ ਪਤਾ ਸਵੇਰ ਦਾ ਬਣਿਆ ਹੋਵੇ ਨਹੀਂ ਇਹਦਾ ਜਿੰਨੇ ਗਾ ਗਏ ਥੋੜੇ ਸੇ ਗਾ ਕਿੰਨੇ ਆ ਗਏ ਇਹ 3 ਕੰਕਾ 2 ਕੰਕਾ ਰੁਪਏ ਬੱਠੇ ਨੇ ਇਹ ਬਸ दो 300 रुपए काम होगा सुबह से यही और बाबा जब लोग आपको पैसा दे रहे हैं तो लोगों को कम से कम चीज तो अच्छी खिलाओ आप विजय जी बर्जी लाएंगे कल और ये वाला जो ब्रेड वाला वो मरे आप ये ब्रेड तोड़ गड्डियां तोड़ जो मर्जी आई जवे कोई टेंशन नहीं है ते ऐदी मैं कोचा खाना है ऐते बटके मन्नू फरा देना भूख जाना काम मतलब पैसे लेके भी जे चीज खरी नहीं मिलती फिर खाने का क्या फायदा ताही कहने यार ਥੋੜਾ ਜਾ ਜੇ ਕਿਤੇ ਖਾਣੇ ਵੀ ਤਾਂ ਕਮ ਸੇ ਕਮ ਖਾਣ ਪੀਣ ਦੇ ਸਮਾਨ ਦਾ ਤਾਂ ਦੇਖੀਏ ਵੀ ਕਿੱਥੋਂ ਖਾ ਰਹੇ ਆ ਸਾਫ ਸੁਥਰਾ ਵੀ ਹੈ ਕਿ ਨਹੀਂ ਹੈ ਪਤਾ ਹੈ ਕਿ ਇੱਕ ਵੀ ਨਹੀਂ ਦਿਖਾਈਏ ਛੱਡ ਮੜਾ ਕਰਿਓ ਵਿੱਚ ਬਾਬਾ ਸੈਡ ਹੋ ਜਾ ਮਰੇ ਜਾ ਆ ਦੇਖਿਓ ਵਿੱਚ ਦੇਖੀ ਤਾਂ ਕੀ ਨਿਕਲ ਆ ਗਿਆ ਮੱਖੀਆਂ ਉੜਦੀਆਂ ਵਿੱਚ ਆ ਦੇਖ ਹੋਰ ਕਿਆ ਕਰਨਾ ਬਾਪੇ ਹੋਰ ਤਾਂ ਹੋ ਗਿਆ ਚਲੋ ਜੀ ਕੋਈ ਹੋ ਤਾਂ ਹੋ ਗਿਆ ਵਿੱਚ ਮੱਖੀਆਂ ਅਰ ਜਿਸ ਟਾਈਮ ਆਇਆ ਖੁੱਲਾ ਦਾ ਏ ਤਾਂ ਇਹ ਤਾਂ ਹਵਾ ਕੇ ਮਾਰੇ ਮਰੇ ਕਾ ਬਜ਼ੁਰਗੋ ਹਵਾ ਕੇ ਮਾਰੇ ਤੋਂ ਮੰਨ ਗਏ ਲੇਕਿਨ ਮੰਨਦੇ ਹੋ ਕਿ ਇਹ ਗਲਤ ਹੈ ਮੰਨਦੇ ਹੋ ਕਿ ਗਲਤ ਹੈ ਲੋਕੋ ਕੋ ਸਫਾਈ ਵਾਲੀ ਚੀਜ਼ ਨਹੀਂ ਦੇ ਰਿਹਾ ਅਰੇ ਬਈ ਤੇ ਸਫਾਈ ਵਾਲੀ ਦੇ ਇਸੇ ਇਸੇ ਉੱਪਰ ਇਹ ਵੀ ਤੁਹਾਡਾ ਦੇਖੋ ਆਖ ਕੇ ਹੈ ਜੀ ਇਹੀ ਤੁਹਾਡੇ ਉੱਤੇ ਲੱਗਣਾ ਅਰੇ ਇਦੀ ਪਿਆ ਹੈ ਨੰਗਾ ਹੀ ਪਿਆਈ ਦਾ ਕੋਈ ਟੱਕਣ ਨਹੀਂ ਹੈ ਇਦੀ ਪਿਆ ਹੈ ਇਹ ਰੱਬ ਜਾਣਿਆ ਹੁਣ ਵਿੱਚ ਹੈਵੀ ਬਾਬੀ ਕਿਆ ਹੈ ਮੱਖਣ ਇਹ ਇਹਨੂੰ ਵੱਡਾ ਵੱਡਾ ਟੱਕਸਾ ਲੈ ਬਾਬਾ ਮੱਖਣ ਦਾ ਇਹਦੀ ਮਾੜੀ ਮੋਟੀ ਦੇਖ ਲੈ ਲੋਕਾਂ ਨੇ ਖਾਣਾ ਆਟਾ ਕਣੇ ਤੇ ਇਹ ਤਾਂ ਜਦ ਇਸ ਵਿੱਚ ਲੱਗੇਗਾ ਤੇ ਹਾਂ ਕਿੰਨੇ ਕਣੇ ਆਹ ਬਾਹ ਲੱਗੇ ਵੀ ਨੂੰ ਆਟਾ ਕਣੇ ਜਿਹੜਾ ਇਹਦੇ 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 ਡੱਲੂ ਦੇ ਉੱਪਰ ਪੈਣਾ ਇਹ ਟੱਕਣਾ ਜਿਹੜਾ ਤੁਸੀਂ ਖਾਣਾ ਲੋਕੋ ਕਿੰਨੇ ਉਲੀ ਜਰਦੀ ਹੋਈ ਹੈ ਉਲੀ ਲੱਗੇ ਵੀ ਆ ਪਿਆਜ਼ ਪਤਾ ਨਹੀਂ ਕਾਹਦੇ ਬਾਹ ਲੱਗੇ ਹੋਏ ਇਹ ਇੱਥੇ ਇਹਦੇ ਉੱਪਰ ਦੇ ਦਿੰਦਾ ਆ ਲੋ ਉਹਨੇ ਸਾਫ ਵੀ ਹੋ ਗਿਆ ਮੌਕੇ ਤੇ ਕੀ ਆ ਯਾਰ ਲੋਕ ਸਾਡੇ ਫਿਰ ਵੀ ਨਹੀਂ ਸਮਝਦੇ ਬਾਬਾ ਸਾਫ ਸਫਾਈ ਰੱਖੋ ਥੋੜੀ ਬਾਬੇ ਸਾਫ ਸਫਾਈ ਲੋਕ ਪੈਸਾ ਦੇ ਰਹੇ ਆ ਤਾਂ ਸਾਫ ਸਫਾਈ ਦਾ ਧਿਆਨ ਵੀ ਰੱਖੋ ਠੀਕ ਹੈ ਜੀ ਪੈਸਾ ਦੇ ਕੇ ਚੀਜ਼ ਖਰੀਦ ਤੇ ਸਫਾਈ ਵੀ ਦੇਖੋ ਠੀਕ ਹੈ ਇਹਨੂੰ ਕਵਰ ਕਰਕੇ ਸ਼ੀਸ਼ਾ ਲਾ ਲੈ ਕੰਮ ਕਰੋ ਜੀ ਸੱਜ ਕੇ ਕਰੋ ਪਰ ਲੋਕਾਂ ਨੂੰ ਚੀਜ਼ ਖਰੀ ਖੜਾਓ ਠੀਕ ਹੈ ਪੈਸੇ ਲੈਂਦੇ ਆ ਆਪਾਂ ਪੂਰੇ ਤਾਂ ਫੇਰ ਚੀਜ਼ ਪੈਸੇ ਲੈ ਕੇ ਚੀਜ਼ ਤਾਂ ਖਰੀਦਿਓ ਕੋਈ ਨਹੀਂ ਮਹਾਰਾਜ ਜੀ ਇਹਨੂੰ ਕਮ ਸੇ ਕਮ ਕਵਰ ਕਰੋ ਬਾਬਾ ਕਿਆ ਨਾਮ ਹੈ کیا نام ہے آپ کا میرا میرا نام سمیر سمے کہتے کہاں پہ رہتے ہو کہاں پہ, پہ رہتے ہو آپ سیت میں اچھا جو کمی پائی گئی ہے آگے ایسی کمی ملے گی جا صاف صفائی رکھو گے آپ صاف صفائی ملے گی صاف صفائی بالکل صاف صفائی اچھا آپ نے آپ بتا دو کیا کیا کمی تھی آج آپ نے دیکھو سے بول دو جو ہم نے بولا وہ ٹھیک تھا نا جو ہم نے بولا बोला بات نہیں مہاراج جی اب آگے گی آپ یہ بتاؤ جو بولا وہ صحیح بولے گا یہ سارا کھلا ہی پڑا ہے نا مانتے ہو نا مکھن کا ڈھکن آپ نے دیکھ لی ہو نا ٹھیک ہے اور مرچی دیکھ لی کیسی ہے تو تھوڑا دھیان رکھو پیسہ لے کے لوگ کھاتے ہیں تسلی ہونی چاہیے کہ ٹھیک کھا کے تمہارے پاس کھانے کے لیے رکا تھا پر جو حالات ہے میں نہیں کھاؤں گا ٹھیک ہے ਆ ਲੋਕਾਂ ਨੂੰ ਵੀ ਵੀਰੇ ਬੇਨਤੀ ਹੈ ਇਹ ਕੋ ਜਿਆਦਾ ਦੂਰ ਨਹੀਂ ਆ ਕੀਰਤਪੁਰ ਤੋਂ ਜਾ ਪਰ ਉੱਖੜ ਜਾਂਦੇ ਨੇ ਨਾ ਬਿਲਕੁਲ ਪਹਿਲਾ ਹੀ ਕੋਲ ਟੱਪ ਕੇ ਨਾਲੇ ਹੀ ਆ ਸਾਡੇ ਦੇ ਦਿਓ ਮੈਡੀਕਲ ਲਿਗੇਜ ਆ ਸਾਹਮਣੇ ਤੋਂ ਇਹ ਆਥੇ ਖੜੇ ਇਹ ਮਹਾਪੁਰ ਉਹ ਥੋੜਾ ਜਿਆਦਾ ਧਿਆਨ ਰੱਖੋ پیسے ਦੇ ਕੇ ਚੀਜ਼ ਖਾਣੇ ਸਾਫ਼ ਸੁਥਰੀ ਦਾ ਪਹਿਲ ਪੰਜਾਬੀਆਂ ਨੂੰ ਦਿਓ